ਕਲਗੀਧਰ ਪਾਤਸ਼ਾਹ ਦੇ ਘਰ ਦੇ ਮਹਾਨ ਸੇਵਕ, ਦਿਵ ਦ੍ਰਿਸ਼ਟੀ ਦੇ ਮਾਲਕ ਸੰਤ ਬਾਬਾ ਸੇਵਾ ਸਿੰਘ ਜੀ। ਇੱਕ ਦਿਨ ਬਾਬਾ ਜੀ ਸਵੇਰੇ 2:30 ਵਜੇ ਡਰਾਈਵਰ ਅਵਤਾਰ ਸਿੰਘ ਨੂੰ ਆਖਣ ਲੱਗੇ, "ਚੱਲ ਉੱਠ, ਇਸ਼ਨਾਨ ਕਰ, ਦਿੱਲੀ ਚੱਲੀਏ।" ਬਾਬਾ ਜੀ ਸਵੇਰੇ 7 ਵਜੇ ਦੇ ਕਰੀਬ ਰਘਬੀਰ ਸਿੰਘ ਦੇ ਘਰ ਪਹੁੰਚ ਗਏ। ਅੱਗੋਂ ਸਰਦਾਰ ਰਘਬੀਰ ਸਿੰਘ ਜੀ ਨੇ ਆਖਿਆ, "ਬਾਬਾ ਜੀ, ਮੈਂ ਤੁਹਾਨੂੰ ਉਡੀਕ ਰਿਹਾ ਸਾਂ।" ਸੇਵਾ ਦੇਣ ਲਈ ਸਰਦਾਰ ਰਘਬੀਰ ਸਿੰਘ ਜੀ ਨੇ ਬਾਬਾ ਜੀ ਨੂੰ 1 ਲੱਖ ਰੁਪਏ ਦੀ ਸੇਵਾ ਭੇਟ ਕੀਤੀ। ਬਾਬਾ ਜੀ ਨੇ ਉਸੇ ਵਕਤ ਭਾਈ ਅਵਤਾਰ ਸਿੰਘ ਜੀ ਨੂੰ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲਣ ਲਈ ਆਖਿਆ। ਜਦੋਂ ਭਾਈ ਅਵਤਾਰ ਸਿੰਘ ਜੀ ਨੇ ਪੁੱਛਿਆ, "ਬਾਬਾ ਜੀ, ਐਨੀ ਕਾਹਲੀ ਕਿਉਂ ਹੈ?" ਤਾਂ ਬਾਬਾ ਜੀ ਨੇ ਕਿਹਾ ਕਿ ਕਲਕੱਤੇ ਤੋਂ ਕੋਲੇ ਵਾਲੀ ਗੱਡੀ ਆਈ ਖੜ੍ਹੀ ਹੈ, ਇਹ ਪੈਸੇ ਦੇ ਕੇ ਉਸ ਸਟੇਸ਼ਨ ਤੋਂ ਛੁਡਵਾਉਣੀ ਹੈ। ਇਸੇ ਪ੍ਰਕਾਰ ਦੀ ਇੱਕ ਹੋਰ ਘਟਨਾ ਐਮਨਾਬਾਦ ਦੀ ਹੈ, ਜਦੋਂ ਬਾਬਾ ਜੀ ਅੰਮ੍ਰਿਤਸਰ ਤੋਂ ਟ੍ਰੇਨ ਰਾਹੀਂ ਐਮਨਾਬਾਦ ਸਟੇਸ਼ਨ ਤੇ ਪਹੁੰਚੇ। ਉਸ ਸਮੇਂ ਇੱਕ ਸੇਵਾਦਾਰ ਅੱਗਿਓਂ ਬਾਬਾ ਜੀ ਲਈ ਸੇਵਾ ਦੀ ਰਕਮ ਲੈ ਕੇ ਆ ਰਿਹਾ ਸੀ ਤੇ ਉਸਨੇ ਬਾਬਾ ਜੀ ਨੂੰ ਕਿਹਾ, "ਮੈਂ ਤੁਹਾਨੂੰ ਹੀ ਸੇਵਾ ਦੇਣ ਲਈ ਉਡੀਕ ਰਿਹਾ ਸੀ।" ਇਹ ਦੇਖ ਕੇ ਨਾਲ ਦੇ ਸੇਵਾਦਾਰ ਹੈਰਾਨ ਹੋਏ। ਬਾਬਾ ਜੀ ਇਹ ਰਕਮ ਪ੍ਰਾਪਤ ਕਰਕੇ ਉਸੇ ਸਮੇਂ ਵਾਪਸ ਆ ਗਏ।